ਸਭ ਤੋਂ ਪਹਿਲਾਂ ਦੋਵੇਂ ਹੱਥ ਜੋੜ ਕੇ, ਸਿਰ ਝੁਕਾ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿੰਦਾ ਵੀ ਜਿੱਦਾਂ ਦਾ ਪ੍ਰਸ਼ਾਦਾ ਪਾਣੀ ਛਕਿਆ, ਚਾਹ ਛਕੀ, ਉਦਾਂ ਦੀ ਆਵਾਜ਼ ਨਹੀਂ ਆ ਰਹੀ। ਦੁਬਾਰਾ ਫਤਿਹ ਦੀ ਸਾਂਝ ਪਾਇਓ ਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਥੋੜ੍ਹਾ ਜਿਹਾ ਆਪਾਂ ਪਿੱਟ ਸਿਆਪਾ ਕਰਨਾ ਤੇ ਆਵਾਜ਼ ਜਿਹੜੀ ਆ, ਉਹ ਪੂਰੀ ਦਿੱਲੀ ਦੀਆਂ ਕੰਧਾਂ ਤੱਕ ਵੱਜਣੀ ਚਾਹੀਦੀ ਆ। ਮੋਦੀ ਤੇਰਾ ਰਵੇ ਕੱਖ ਨਾ। ਆਵਾਜ਼ ਅਜੇ ਵੀ ਘੱਟ ਆ, ਆਪਾਂ ਪਿੱਟਣ ਡਏ ਉਹਨੂੰ। ਕੇਂਦਰ ਸਰਕਾਰ ਹਾਏ ਹਾਏ।
ਹਾਏ ਹਾਏ ਹਾਏ।
ਹਾਏ ਹਾਏ। ਮੋਦੀ ਤੇਰਾ ਰਵੇ ਕੱਖ ਨਾ। ਮੋਦੀ ਤੇਰਾ ਬੇੜਾ ਗਰਕ। ਬੇੜਾ ਹੀ ਗਰਕ, ਬੇੜਾ ਹੀ ਗਰਕ। ਖੇਤੀ ਆਰਡੀਨੈਂਸ ਬਿੱਲ ਰੱਦ ਕਰਾ ਕੇ ਰਹਾਂਗੇ। ਮੇਰੇ ਕਿਸਾਨ ਵੀਰੋ, ਤੁਸਾਂ ਪੰਜਾਬ ਦੀ ਧਰਤੀ ਤੇ ਪਹਿਲਾਂ ਪ੍ਰੈਸ ਨੋਟ ਭੇਜੇ, ਮੰਗ ਪੱਤਰ ਭੇਜੇ ਕਿ ਸਾਨੂੰ ਜੋ ਕੇਂਦਰ ਸਰਕਾਰ ਕਹਿ ਰਹੀ ਆ ਵੀ ਇਹਨਾਂ ਦੀ ਆਮਦਨ ਦੁੱਗਣੀ ਕਰਨੀ ਆ, ਸਾਨੂੰ ਲੋੜ ਨਹੀਂ ਗੀ ਜਿਹੜੇ ਬਿੱਲ ਤੁਸੀਂ ਤਿਆਰ ਕਰ ਰਹੇ ਜੇ, ਕਿਉਂਕਿ ਹੋਰ ਵੀ ਬੜੇ ਤਰੀਕੇ ਆ। ਜੋ ਇਹੀ ਨਰਿੰਦਰ ਮੋਦੀ ਨੇ ਪਹਿਲਾਂ ਤਰੀਕੇ ਦਾ ਹੱਲ ਦੱਸਿਆ ਸੀਗਾ, ਕਹਿੰਦਾ ਸੀ ਵੋਟਾਂ ਪਾ ਦਿਓ, ਜਦੋਂ ਮੈਂ ਕੁਰਸੀ ਤੇ ਬਹਿ ਗਿਆ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਉਹ ਮੈਂ ਲਾਗੂ ਕਰੂੰਗਾ। ਅਸਲ ਤਰੀਕਾ ਇਹ ਸੀਗਾ, ਪਰ ਬਿੱਲ ਬਾਅਦ ਦੇ ਵਿੱਚ ਆਪਣੇ ਤੇ ਥੋਪੇ ਗਏ। ਆਪਾਂ ਡੀਸੀ ਦਫ਼ਤਰਾਂ ਦੇ ਬੂਹੇ ਅੱਗੇ ਬੈਠੇ, ਪਰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਮਜਬੂਰਨ ਪੰਜਾਬ ਸਰਕਾਰ ਨੂੰ ਆਖਿਆ, ਜੇ ਤੁਸੀਂ ਬਿੱਲਾਂ ਵਾਂਗੂ ਨਹੀਂ ਤੁਰ ਸਕਦੇ, ਸਾਨੂੰ ਜੇਲ੍ਹਾਂ ਦੇ ਵਿੱਚ ਸੁੱਟ ਦਿਓ। ਜਦੋਂ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ, ਸਰਕਾਰ ਉੱਥੇ ਵੀ ਭੱਜੀ ਆ। ਉਸ ਤੋਂ ਬਾਅਦ ਤੁਸਾਂ ਕਿਹਾ ਵੀ ਤੁਹਾਡਾ ਇਹ ਵੀ ਖਰਚਾ ਨਹੀਂ ਹੋਣ ਦਿੰਦੇ। ਖੁਦ ਜੇਲ੍ਹਾਂ ਦੇ ਬੂਹੇ ਅੱਗੇ ਚੱਲ ਕੇ ਗਏ ਆ, ਸਰਕਾਰ ਉੱਥੋਂ ਵੀ ਭੱਜੀ ਆ। ਫੇਰ ਅਸਾਂ ਮਜਬੂਰਨ ਜਿਹੜਾ ਵਾ, ਪੁਲ ਜਾਮ ਕੀਤੇ, ਪੁਲ ਮਾਝੇ ਤੇ ਮਾਲਵੇ ਦਾ ਲਿੰਕ ਤੋੜਿਆ। ਲਗਾਤਾਰ 3-4 ਦਿਨ ਬੈਠੇ ਆ, ਪਰ ਮੋਦੀ ਕਹਿ ਰਿਹਾ ਮੈਂ ਲੋਹੇ ਦਾ ਮੰਤਰੀ, ਮੈਂ ਕਿਸੇ ਦੀ ਗੱਲ ਨਹੀਂ ਸੁਣਦਾ। ਜਦੋਂ ਮਜਬੂਰੀ ਮਜਬੂਰੀ ਬਣ ਗਈ, ਫਿਰ ਅਸੀਂ ਜਾ ਕੇ ਟ੍ਰੇਨਾਂ ਦੇ ਚੱਕੇ ਜਾਮ ਕੀਤੇ ਆ। ਲਗਭਗ 2 ਮਹੀਨੇ ਤੋਂ ਸਮਾਂ ਉੱਪਰ ਹੋ ਗਿਆ ਵਾ। ਇਹਨਾਂ ਦੇ ਚੱਕੇ ਜਾਮ ਕਰਕੇ ਬੈਠੇ ਜਾਮ। ਜਿੱਥੇ ਸਾਡੇ ਵੱਡੇ ਭਰਾ ਜਥੇਬੰਦੀਆਂ ਵਾਲਿਆਂ ਨੇ ਐਲਾਨ ਕੀਤਾ ਵੀ ਦਿੱਲੀ ਨੂੰ ਜਾਣਾ, ਉੱਥੇ ਆਪਾਂ ਨੇ ਆਪਣੀ ਤਿਆਰੀ ਕਰ ਲਈ। ਅੱਜ ਦਿੱਲੀ ਦੀ ਧਰਤੀ ਤੇ ਬੈਠੇ ਆ ਤੇ ਦੱਸਣਾ ਚਾਹੁੰਦੇ ਆ ਕੇਂਦਰ ਸਰਕਾਰ ਨੂੰ ਕਿ ਤੇਰੇ ਲਿਆਂਦੇ ਬਿੱਲ ਸਾਨੂੰ ਮਨਜ਼ੂਰ ਨਹੀਂ। ਜਿਹੜਾ ਅੱਜ ਕੇਂਦਰ ਸਰਕਾਰ ਗੱਲ ਕਰ ਰਹੀ ਆ, ਜਦੋਂ ਤੁਸੀਂ ਧੌਣ ਤੇ ਗੋਡਾ ਰੱਖ ਲਿਆ, ਕਹਿ ਰਹੇ ਆ, ਆਵਾਜ਼ ਜਿਹੜੀ ਆ ਫੇਰ ਆਉਣ ਲੱਗ ਗਈ, ਮੋਦੀ ਤੇਰਾ ਰਵੇ ਕੱਖ ਨਾ, ਕੇਂਦਰ ਸਰਕਾਰ ਦਾ ਬੇੜਾ ਹੀ ਗਰਕ, ਖੇਤੀ ਆਰਡੀਨੈਂਸ ਬਿੱਲ ਰੱਦ ਕਰਾ ਕੇ ਰਹਾਂਗੇ। ਐਸੇ ਤਰ੍ਹਾਂ ਧਿਆਨ ਜਿਹੜਾ ਸਟੇਜ ਦੇ ਵਿੱਚ ਰੱਖਿਓ ਜੇ। ਬੁਲਾਰੇ ਇੱਥੋਂ ਗੱਲ ਕਰਨ ਡਏ ਆ, ਆਵਾਜ਼ ਨਹੀਂ ਆਉਣੀ ਚਾਹੀਦੀ। ਮੈਂ ਕਹਿੰਦਾ ਸਟੇਜ ਵੱਲ ਧਿਆਨ ਰੱਖ ਲਓ। ਕੇਂਦਰ ਸਰਕਾਰ ਨੂੰ ਅਸੀਂ ਕਹਿੰਦੇ ਆ, ਅੱਜ ਧੌਣ ਤੇ ਗੋਡਾ ਰੱਖਿਆ ਗਿਆ। ਅਮਿਤ ਸ਼ਾਹ ਦਾ ਬਿਆਨ ਆ ਰਿਹਾ ਵਾ, ਕਹਿੰਦਾ ਕਿਸਾਨ ਸਾਡੇ ਨਾਲ ਮੀਟਿੰਗ ਕਰ ਲੈਣ, ਗਰਾਊਂਡ ਦੇ ਵਿੱਚ ਬਹਿ ਜਾਣ। ਅਸੀਂ ਘਰੋਂ ਵਿਹਲੇ ਨਹੀਂ ਗੇ ਵੀ ਗਰਾਊਂਡ ਦੇ ਵਿੱਚ ਆਣ ਕੇ ਬਹਿ ਜਾਈਏ। ਧੌਣ ਤੇ ਗੋਡਾ ਰੱਖ ਕੇ ਬਵਾਂਗੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਤੋਂ ਭੱਜਦੇ ਨਹੀਂ ਗੇ, ਪਰ ਸਾਡੇ ਵੱਡੇ ਭਰਾਵਾਂ ਨੇ ਤੁਹਾਡੇ ਨਾਲ ਤਿੰਨ ਚਾਰ ਮੀਟਿੰਗਾਂ ਕੀਤੀਆਂ, ਜਿਹਦੇ ਵਿੱਚ 7-8 ਘੰਟੇ ਜਿਹੜੀ ਆ ਗੱਲਬਾਤ ਚੱਲੀ ਆ ਮੀਟਿੰਗ ਦੇ ਵਿੱਚ, ਤੇ ਸਾਡੇ ਕਿਸਾਨਾਂ ਨੇ ਸਾਰੀ ਗੱਲਬਾਤ ਰੱਖਤੀ ਆ ਵੀ ਇਹ ਆਰਡੀਨੈਂਸ ਜਿਹੜੇ ਆ ਉਹ ਕਿਸਾਨ ਵਿਰੋਧੀ ਆ। ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਉਹ ਤਗੜੇ ਬਣਾਓ, ਉਹਨਾਂ ਦੀ ਆਮਦਨ ਦੁੱਗਣੀ ਕਰਨ ਦੀ ਕੋਸ਼ਿਸ਼ ਕਰ ਰਹੇ ਜੇ, ਨਾ ਕਿ ਕਿਸਾਨ ਦੀ। ਫਿਰ ਅੱਜ ਮੀਟਿੰਗਾਂ ਕਾਹਦੀਆਂ, ਕਾਹਦੀ ਗੱਲਬਾਤ ਆ, ਜਦੋਂ ਅਸੀਂ ਪਹਿਲਾਂ ਸਮਝਾ ਚੁੱਕੇ ਆ ਵੀ ਇਹ ਆਰਡੀਨੈਂਸ ਰੱਦ ਹੋਣੇ ਚਾਹੀਦੇ ਆ ਤੇ ਇਹ ਆਰਡੀਨੈਂਸ ਮੁਕੰਮਲ ਰੱਦ ਕਰਨ। ਅੱਜ ਦਿੱਲੀ ਦੀ ਧੌਣ ਤੇ ਗੋਡਾ ਰੱਖ ਕੇ ਬੈਠੇ ਆ, ਬਿਲਕੁਲ ਜਿਹੜਾ ਵਾ ਜਾਮ ਆ ਚੱਕਾ। ਪਰ ਸਭ ਤੋਂ ਵੱਡੀ ਗੱਲ ਕੀ, ਉੱਥੇ ਕੌਣ ਸਾਡੇ ਨਾਲ ਖੜਾ, ਕੌਣ ਉਹਨਾਂ ਦੇ ਨਾਲ, ਇਹ ਜੱਗ ਜ਼ਾਹਰ ਹੋ ਗਿਆ। ਇਹੀ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ, ਮੈਂ ਇੱਧਰ ਫਿਰੋਜ਼ਪੁਰ ਗੱਲ ਵੀ ਕਰ ਰਿਹਾ ਸੀ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਆਰਡੀਨੈਂਸਾਂ ਤੇ ਗੱਲ ਨਹੀਂ ਕਰਨੀ ਚਾਹੀਦੀ। ਉਹ ਬੇਸ਼ੱਕ ਮੈਂ ਕਹਿੰਦਾ ਆੜੇ ਕਿਸਾਨ ਬੈਠੇ ਆ, ਮੋਰਚਾ ਲਾ ਕੇ ਬੈਠੇ ਆ, ਇਹ ਆਰਡੀਨੈਂਸ ਰੱਦ ਕਰਾ ਲੈਣਗੇ। ਕੈਪਟਨ ਅਮਰਿੰਦਰ ਸਿੰਘ ਆਪਣੀਆਂ ਰੋਟੀਆਂ ਸੇਕਣੀਆਂ ਬੰਦ ਕਰ ਦੇ, ਬੰਦ ਕਰ ਦੇ।
ਕਿਉਂਕਿ ਉਸਨੇ ਵੀ ਗੁਟਕਾ ਸਾਹਿਬ ਦੀ ਸਹੁੰ ਖਾਧੀ ਆ, ਕਿਸਾਨਾਂ ਨਾਲ ਧੋਖਾ ਉਹਨੇ ਵੀ ਕੀਤਾ ਵਾ। ਉਹਨੂੰ ਲੋੜ ਆ ਆਪਣੇ ਚੋਣ ਵਾਅਦੇ ਜਿਹੜੇ ਉਹ ਪੂਰੇ ਕਰੇ। ਅੱਜ ਉਹ ਰੋਟੀਆਂ ਸੇਕ ਰਿਹਾ। ਇਹ ਮੇਰੇ ਵੀਰੋ, ਅੱਜ ਆਪਾਂ ਬਿਲਕੁਲ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਬੈਠੇ ਆ। ਜਾਬਤੇ ਦੀ ਲੋੜ ਆ, ਇੰਜ ਇਕੱਠ ਕਰਕੇ ਬੈਠੇ ਰਹੋ, ਐ ਕਰੀ ਤਸੱਲੀਆਂ ਕਰਾ ਕੇ ਰੱਖ ਲਾਂਗੇ। ਸੈਕਟਰੀ ਸਾਹਿਬ ਦਾ ਇਸ਼ਾਰਾ ਹੋ ਗਿਆ, ਮੈਂ ਇੱਕ ਜੈਕਾਰਾ ਲਾਉਂਗਾ। ਜੇਕਰ ਵਾਕਈ ਆਰਡੀਨੈਂਸ ਰੱਦ ਕਰਾ ਕੇ ਜਾਣਾ ਵਾ ਤੇ ਇੱਕ ਵਾਰ ਮੋਦੀ ਦੇ ਕੰਨ ਖੋਲ ਦਿਓ ਜੇ। ਬੋਲੇ ਸੋ ਨਿਹਾਲ। ਵੱਧ ਘੱਟ ਬੋਲਿਆ ਗਿਆ, ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ।